ਇਹ ਹੈ ਪੰਜਾਬ ਦਾ ਕੁਖਿਆਤ ਗੈਂਗਸਟਰ ਸਤਨਾਮ ਸਿੰਘ ਸੱਤਾ। ਇਸ ਦੀਆਂ ਕਰਤੂਤਾਂ ਦੇਖ ਕੇ ਪੁਲਿਸ ਵੀ ਹੈਰਾਨ ਹੈ। ਇਸ ਨੇ ਗੋਲੀਆਂ ਚਲਾਉਣ ਦਾ ਜੋ ਜੁਗਾੜ ਰੱਖਿਆ ਸੀ, ਉਹ ਦੇਖ ਕੇ ਪੁਲਿਸ ਵੀ ਪਸ਼ੋਪਸ਼ 'ਚ ਪੈ ਗਈ ਹੈ। ਇਸ ਗੈਂਗਸਟਰ ਨੇ ਦੋ ਹਜ਼ਾਰ ਸੋਲਾਂ 'ਚ ਇੱਕ ਰੇਹੜੀ ਵਾਲੇ ਦਾ ਕਤਲ ਕਰ ਦਿੱਤਾ ਸੀ। ਉਹਦਾ ਵੀ ਕਤਲ ਗੋਲੀਆਂ ਮਾਰ ਕੇ ਕੀਤਾ ਗਿਆ ਸੀ। ਇਸੇ ਤਰ੍ਹਾਂ ਇਸ ਗੈਂਗਸਟਰ ਨੇ ਕੁਝ ਦਿਨ ਪਹਿਲਾਂ ਇੱਕ ਧਾਰਮਿਕ ਸਥਲ ਦੇ ਉੱਤੇ ਪੁਜਾਰੀ ਤੇ ਵੀ ਗੋਲੀਆਂ ਚਲਾਈਆਂ ਸਨ। ਇਹ ਵਾਰਦਾਤ ਲੁੱਟ ਦੀ ਨੀਅਤ ਨਾਲ ਕੀਤੀ ਗਈ ਸੀ। ਹੁਣ ਜਦ ਬਟਾਲਾ ਪੁਲਿਸ ਨੂੰ ਇਸ ਬਾਰੇ ਸੂਚਨਾ ਮਿਲੀ ਤੇ ਤਿੰਨ ਥਾਣਿਆਂ ਦੇ ਇੰਚਾਰਜਾਂ ਨੇ ਘੇਰਾ ਪਾ ਕੇ ਇਸ ਨੂੰ ਗ੍ਰਿਫਤਾਰ ਕੀਤਾ। ਗੋਲੀਆਂ ਚਲਾਉਣ ਲਈ ਇਸ ਕੋਲ ਹਥਿਆਰ ਦਾ ਜੁਗਾੜ ਕਿੱਦਾਂ ਹੋਇਆ, ਜਦੋਂ ਪੁਲਿਸ ਨੇ ਇਸ ਬਾਰੇ ਤਫਤੀਸ਼ ਕੀਤੀ ਤਾਂ ਪੁਲਿਸ ਵੀ ਹੈਰਾਨ ਰਹਿ ਗਈ। ਦਰਅਸਲ ਇਸ ਸ਼ਖਸ ਨੇ ਆਪਣੇ ਭਰਾ ਦੇ ਵੈਪਨ ਲਾਇਸੈਂਸ ਉੱਤੇ ਉਸ ਦੀ ਫੋਟੋ ਦੀ ਜਗ੍ਹਾ ਆਪਣੀ ਫੋਟੋ ਚਿਪਕਾ ਲਈ ਸੀ। ਇਸ ਤਰੀਕੇ ਨਾਲ ਉਹ ਜਦੋਂ ਵੀ ਕਦੀ ਪੁਲਿਸ ਦੇ ਅੜਿੱਕੇ ਵੈਪਨ ਦੇ ਨਾਲ ਆ ਜਾਂਦਾ ਤੇ ਲਾਇਸੈਂਸ ਵਿਖਾ ਕੇ ਛੁੱਟ ਜਾਂਦਾ, ਕਿਉਂਕਿ ਲਾਇਸੈਂਸ ਦੇ ਉੱਤੇ ਫੋਟੋ ਤਾਂ ਸਤਨਾਮ ਸੱਤੇ ਦੀ ਸੀ, ਪਰ ਉਹ ਲਾਇਸੈਂਸ ਉਸਦੇ ਭਰਾ ਦਾ ਹੁੰਦਾ ਸੀ। ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰਕੇ ਇਸ ਕੋਲੋਂ ਵੈਪਨ ਵੀ ਬਰਾਮਦ ਕਰ ਲਿਆ ਹੈ ਤੇ ਕਈ ਜਿੰਦਾ ਰੌਂਦ ਵੀ ਬਰਾਮਦ ਕੀਤੇ ਗਏ ਨੇ। ਪੁਲਿਸ ਦੀ ਮੰਨੀਏ ਤੇ ਸਤਨਾਮ ਸੱਤੇ ਦੇ ਖਿਲਾਫ ਕਈ ਮੁਕੱਦਮੇ ਦਰਜ ਨੇ। ਪੁਲਿਸ ਨੂੰ ਇਸ ਗੱਲ ਦਾ ਅਹਿਸਾਸ ਸੀ ਸਤਨਾਮ ਸੱਤਾ ਦੇ ਹੌਸਲੇ ਬਹੁਤ ਬੁਲੰਦ ਹੋ ਚੁੱਕੇ ਨੇ। ਇਹੀ ਵਜ੍ਹਾ ਹੈ ਜਦੋਂ ਪੁਲਿਸ ਨੂੰ ਉਸ ਦੇ ਟਿਕਾਣੇ ਦਾ ਪਤਾ ਲੱਗਿਆ ਤੇ ਸਪੈਸ਼ਲ ਤਿੰਨ ਥਾਣਿਆਂ ਦੇ ਐਸਐਚਓ ਬੁਲਾਏ ਗਏ। ਪੂਰੇ ਧਿਆਨ ਦੇ ਨਾਲ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ ਤੇ ਇਸ ਨੂੰ ਘੇਰਾ ਪਾ ਕੇ ਇਸ ਦੀ ਗ੍ਰਿਫਤਾਰੀ ਕੀਤੀ ਗਈ। ਪੂਰਾ ਆਪਰੇਸ਼ਨ ਕਿਸ ਤਰੀਕੇ ਦੇ ਨਾਲ ਹੋਇਆ, ਤੁਸੀਂ ਆਪ ਹੀ ਸੁਣੋ ਅਫਸਰਾਂ ਦੀ ਜ਼ੁਬਾਨੀ।
Inspector C I A, inspector civil line, inspector Modal Singh ਤੇ ਉਹਨਾਂ ਦੀ ਪੁਲਿਸ ਪਾਰਟੀ ਨੂੰ ਕੱਲ ਇੱਕੀ ਸੱਤ ਸਤਾਰਾਂ ਨੂੰ ਕਾਮਯਾਬੀ ਮਿਲੀ ਹੈ, ਜਦੋਂ ਉਹਨਾਂ ਨੇ ਇੱਕ ਨਾਮੀ ਗੈਂਗਸਟਰ ਸਤਨਾਮ ਸਿੰਘ ਏਲੀਅਸ ਸੱਤਾ ਸੰਦਲਪੁਰ, ਸਨ of Nirmal Singh, ਜੱਟ ਸਿੰਘ ਵਾਸੀ ਸੰਦਲਪੁਰ, ਥਾਣਾ ਰੰਗੜ ਨੰਗਲ ਨੂੰ ਗ੍ਰਿਫਤਾਰ ਕਰਕੇ ਉਸ ਦੇ ਕਬਜ਼ਾ ਵਿੱਚੋਂ ਇੱਕ ਬੱਤੀ ਬੋਰ ਦਾ ਪਿਸਟਲ ਸਮੇਤ ਅੱਠ ਕਾਰਤੂਸ ਬੱਤੀ ਬੋਰ ਸਮੇਤ ਕੁਛ ਕਾਰਤੂਸ ਬਾਰਾਂ ਬੋਰ, ਕੁਛ ਕਾਰਤੂਸ ਬਾਰਾਂ ਬਾਰਾਂ ਬੋਰ ਗਨ, ਇੱਕ ਫੇਕ ਅਠੱਤੀ ਬੋਰ ਦਾ ਰਿਵੋਲਵਰ ਰਿਕਵਰ ਕਰਕੇ ਉਹਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਪੰਤਾਲੀ ਬਟਾ ਸਤਾਰਾਂ ਥਾਣਾ ਸਿਵਲ ਲਾਈਨ ਬਟਾਲਾ ਦਰਜ ਰਜਿਸਟਰ ਕਰਵਾਇਆ। ਡਿਊਰਿੰਗ ਇਨਵੈਸਟੀਗੇਸ਼ਨ ਸਤਨਾਮ ਸਿੰਘ ਸੱਤਾ ਸੰਦਲਪੁਰ ਨੇ ਮੰਨਿਆ ਕਿ ਉਸ ਦੇ ਭਰਾ ਦਾ ਲਾਇਸੈਂਸ ਆ ਬਲਕਾਰ ਸਿੰਘ ਸਨ of Nirmal Singh ਦੇ ਨਾਮ ਪਰ, ਜਿਸ ਦੇ ਉੱਤੇ ਉਹਨੇ ਆਪਣੀ ਫੋਟੋ ਲਾ ਕੇ ਉਹਨੂੰ ਡੀਸੀ ਆਫਿਸ ਤੋਂ ਮੈਨੀਪੂਲੇਟ ਕਰਕੇ ਰੀਨਿਊ ਕਰਵਾ ਕੇ ਅਠੱਤੀ ਬੋਰ ਦਾ ਜਿਹੜਾ ਪਿਸਟਲ, ਸੌਰੀ, ਬੱਤੀ ਬੋਰ ਦਾ ਜਿਹੜਾ ਪਿਸਟਲ ਆ, ਉਹਨੂੰ ਉਸ ਲਾਇਸੈਂਸ ਤੇ ਚੜਵਾ ਲਿਆ। ਫੋਟੋ ਲਾਇਸੈਂਸ ਦੇ ਉੱਤੇ ਉਹਦੀ ਆ। ਇਸ ਪਾਰਟ ਕਰਕੇ ਜਿਹੜੀ ਐਫ ਆਈ ਆਰ ਨੰਬਰ ਇੱਕ ਸੌ ਪੰਤਾਲੀ ਬਟਾ ਸਤਾਰਾਂ, ਉਹਦਾ ਉਹਦੇ ਵਿੱਚ ਅਸੀਂ ਚਾਰ ਸੌ ਉੱਨੀ, ਚਾਰ ਸੌ ਵੀਹ, ਚਾਰ ਸੌ ਪੈਂਹਠ, ਸਤਾਹਠ, ਅਠਾਹਠ, ਚਾਰ ਸੌ ਇਕਹੱਤਰ ਆਈ ਪੀ ਸੀ ਦਾ ਵਾਧਾ ਕਰਕੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਇਸ ਮੁਕੱਦਮੇ ਦੀ ਪੁੱਛਗਿੱਛ ਦੇ ਦੌਰਾਨ ਉਹਨੇ ਕਨਫੈਸ਼ਨ ਕੀਤਾ ਕਿ ਮੈਂ ਤੇਰਾਂ ਬਾਰਾਂ ਸੋਲਾਂ ਨੂੰ ਇੱਕ ਰੇਹੜੀ ਵਾਲੇ ਦਾ ਜੋ ਮੇਰਾ ਅਚਾਨਕ ਤਕਰਾਰ ਹੋ ਗਿਆ ਸੀ ਤੇ ਮੈਂ ਆਪਣੇ ਇਸੇ ਬੱਤੀ ਬੋਰ ਦੇ ਪਿਸਟਲ ਦੇ ਨਾਲ ਉਹਦਾ murder ਕਰਤਾ ਸੀਗਾ। ਤੇ ਉਸ ਤੋਂ ਇਲਾਵਾ ਇੱਕੀ ਬਾਰਾਂ ਸੋਲਾਂ ਨੂੰ ਇੱਕ ਗਾਂਧੀ ਕੈਂਪ ਦੇ ਵਿੱਚ ਮੰਦਰ ਦੇ ਪੁਜਾਰੀ ਤੇ ਗੋਲੀ ਚਲਾ ਕੇ ਉਹਨੂੰ ਜ਼ਖਮੀ ਕਰ ਦਿੱਤਾ ਸੀਗਾ। ਇਸ ਬੰਦੇ ਦੀ ਅਰੈਸਟ ਦੇ ਨਾਲ ਸਾਡੀਆਂ ਦੋ ਹੋਰ ਅਨਸੋਲਵਡ ਕੇਸ, ਜਿਹੜੇ ਬਲਾਈਂਡ ਕੇਸ ਸੀਗੇ, ਉਹ ਸੋਲਵ ਹੋਏ ਆ ਤੇ ਅਜੇ ਅੱਗੇ ਤਫਤੀਸ਼ ਜਾਰੀ ਆ। ਅੱਜ ਇਹਨੂੰ ਮਾਨਯੋਗ ਕੋਰਟ 'ਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਕੇ ਫਿਰ ਇਸ ਤੋਂ ਹੋਰ ਸਾਨੂੰ ਇੰਕਸ਼ਾਫ ਹੋਣ ਦੀ ਉਮੀਦ ਆ। ਇਹਦੇ ਖਿਲਾਫ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਪਹਿਲਾਂ ਹੀ ਵੀਹ ਮੁਕੱਦਮੇ ਦਰਜ ਆ, ਕੁਛ ਅੰਡਰ ਇਨਵੈਸਟੀਗੇਸ਼ਨ ਆ, ਕੁਛ ਅੰਡਰ ਟਰਾਇਲ ਆ। ਕੁਛ ਮੁਕੱਦਮਿਆਂ ਦੇ ਵਿੱਚ ਇਹਨੂੰ murder ਤੇ ਅਟੈਂਪਟ ਟੂ murder ਕੇਸਾਂ ਦੀ ਸਜ਼ਾ ਹੋਈ, ਜਿਹੜੀ ਉੱਪਰ ਇਹਦੀ ਅਪੀਲ ਚੱਲਣ ਕਰਕੇ ਇਹ ਜਿਹੜਾ ਇਹ ਮੁਕੱਦਮੇ ਆ ਉਹਨਾਂ ਦੇ ਉੱਤੇ ਬੇਲ ਆਊਟ।